ਸਰਵ ਭਾਰਤੀਆ ਸੇਵਾ ਸਮਿਤੀ ਵੱਲੋਂ ਅੱਖਾਂ ਦਾ ਅਠਤਾਲੀਵਾਂ ਮੁਫਤ ਆਪਰੇਸ਼ਨ ਕੈਂਪ ਲਗਾਇਆ ਗਿਆ। ਇਸ ਦੌਰਾਨ ਕਰਵਾਏ ਸਮਾਗਮ 'ਚ ਸ਼ਹਿਰ ਦੀਆਂ ਵੱਖ-ਵੱਖ ਸ਼ਖਸੀਅਤਾਂ ਨੇ ਭਾਗ ਲਿਆ ਅਤੇ ਸੰਸਥਾ ਵੱਲੋਂ ਕੀਤੇ ਜਾਂਦੇ ਲੋਕ ਭਲਾਈ ਦੇ ਕੰਮਾਂ ਦੀ ਸ਼ਲਾਘਾ ਕੀਤੀ ਗਈ। ਸੰਸਥਾ ਵੱਲੋਂ ਪੁੱਜੀਆਂ ਸ਼ਖਸੀਅਤਾਂ ਦਾ ਸਨਮਾਨ ਵੀ ਕੀਤਾ ਗਿਆ। ਕੈਂਪ ਦੌਰਾਨ ਅੱਖਾਂ ਦੇ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ ਚਾਰ ਸੌ ਤੋਂ ਵੱਧ ਮਰੀਜ਼ਾਂ ਦੀਆਂ ਅੱਖਾਂ ਦੀ ਮੁਫਤ ਜਾਂਚ ਕੀਤੀ ਗਈ। ਕੈਂਪ ਦੌਰਾਨ ਦੋ ਸੌ ਤੋਂ ਵੱਧ ਮਰੀਜ਼ ਆਪਰੇਸ਼ਨ ਯੋਗ ਪਾਏ ਗਏ, ਜਿਨ੍ਹਾਂ ਦੇ ਆਪਰੇਸ਼ਨ ਕੀਤੇ ਜਾ ਰਹੇ ਹਨ।
ਨਹੀਂ, ਬੜੀ ਖੁਸ਼ੀ ਦੀ ਗੱਲ ਹੈ। ਸਭ ਤੋਂ ਪਹਿਲਾਂ ਮੈਂ ਵਧਾਈ ਦੇਣਾ ਚਾਹੁੰਦਾ ਇਸ ਸੰਸਥਾ ਨੂੰ, ਕਿਉਂਕਿ ਜਿਸ ਹਿਸਾਬ ਨਾਲ ਉਹਨਾਂ ਨੇ ਅਠਤਾਲੀਵਾਂ ਕੈਂਪ ਅੱਜ ਲਿਖਿਆ ਹੈ, ਇਹ ਬਹੁਤ ਵਧੀਆ ਅ, ਕੰਮ ਹੈ, ਬਹੁਤ ਵਧੀਆ, ਕਿਉਂਕਿ ਹਰ ਸਾਲ ਇਹ ਪ੍ਰੋਗਰਾਮ ਉਲੀਕਦੇ ਹੈ ਔਰ ਲਗਾਤਾਰ ਬਿਨਾਂ ਕੋਈ ਬ੍ਰੇਕ ਤੋਂ ਇਹਨਾਂ ਦੀ ਸੰਸਥਾ ਕੰਮ ਕਰ ਰਹੀ ਹੈ। ਜਿਹੜੇ ਜਜ਼ਬੇ ਦੇ ਨਾਲ ਸੇਵਾ ਕਰ ਰਹੀ ਹੈ, ਉਹ ਸਾਰਾ ਇਲਾਕਾ ਹੈ, ਉਹਦੀ ਹਮੇਸ਼ਾ ਪ੍ਰੇਰਨਾ ਸਰੋਤ ਕੰਮ ਕਰਦੇ ਹੈ। ਜਿਹੜੇ ਇਹ ਕੰਮ ਕਰਦੀ ਹੈ ਸੰਸਥਾ, ਅੱਜ ਉਹਨਾਂ ਨੇ ਅੱਖਾਂ ਦਾ ਕੈਂਪ ਲਾਇਆ ਹੈ, ਬਹੁਤ ਵਧੀਆ ਗੱਲ ਹੈ। ਔਰ ਨਾਲ ਹੀ ਇਹ ਇਕੱਲਾ ਅੱਖਾਂ ਦਾ ਕੈਂਪ ਨਹੀਂ ਹੈ ਸਾਹਿਬ, ਇਹ ਨਾਲ ਇਹ ਜਿਹੜੇ ਨੌਜਵਾਨ ਵੇ ਕੁੜੀਆਂ ਨੇ, ਉਹਨਾਂ ਨੂੰ ਸਿਖਲਾਈ ਦਾ ਕੰਮ ਵੀ ਕਰਦੇ ਹੈ, ਉਹਨਾਂ ਨੂੰ ਕੋਚਿੰਗ ਵੀ ਦਿੰਦੇ ਹੈ, ਕੰਪਿਊਟਰ ਟ੍ਰੇਨਿੰਗ ਵੀ ਦਿੰਦੇ ਹੈ ਔਰ ਗਰੀਬ ਵਿਅਕਤੀਆਂ ਨੂੰ ਉਹਨਾਂ ਦੀ ਧੀ ਦੇ ਵਿਆਹ ਦੇ ਲਈ ਰਕਮ ਵੀ ਦਿੰਦੇ ਹੈ। ਤਾਂ ਬਹੁਤ ਵੱਡੀ ਗੱਲ ਹੈ। ਮੈਂ ਪ੍ਰਧਾਨ ਸਾਹਿਬ ਰਕੇਸ਼ ਕੁਮਾਰ ਜੀ ਨੂੰ, ਜਿਹੜੇ ਸੰਸਥਾ ਨੂੰ ਚਲਾ ਰਹੇ ਨੇ, ਔਰ ਤਮਾਮ ਸਾਡੇ ਸੁਖਵਿੰਦਰ ਜੀ ਖੜੇ ਹੈ ਕਾਂਸਲੇ ਤੋਂ, ਜਿਹੜੇ ਇਹਨਾਂ ਦੇ ਆਗੂ ਸਾਹਿਬਾਨ ਨੇ, ਉਹਨਾਂ ਨੂੰ ਵਧਾਈ ਦੇਣਾ ਕਿ ਇਦਾਂ ਦੇ ਪ੍ਰੋਗਰਾਮਾਂ ਨਾਲ ਸਾਡੇ ਧੂਰੀ ਦੀ ਸ਼ੋਭਾ ਵੱਧਦੀ ਹੈ ਔਰ ਇਦਾਂ ਦੇ ਪ੍ਰੋਗਰਾਮ ਕਰਦੇ ਰਹੋ ਤਾਂ ਕਿ ਲੋੜਵੰਦ ਵਿਅਕਤੀ ਹੈ, ਕਿਉਂਕਿ ਕਿਸੇ ਨੂੰ ਅਗਰ ਇਹ ਰੰਗਲੀ ਦੁਨੀਆ ਦਿਖਾਈ ਜਾਵੇ ਜਿਹਦੀ ਨਿਗਾਹ ਨਾ ਹੋਵੇ, ਉਹ ਤੋਂ ਉੱਤਮ ਸੇਵਾ ਹੋਰ ਕਿਹੜੀ ਹੋ ਸਕਦੀ ਹੈ? ਮੈਂ ਵਧਾਈ ਦੇਣਾ ਜੀ ਇਹ ਸੰਸਥਾ ਨੂੰ।
इस कैंप में आने का मैंने मकसद और यहाँ देख आकर के देख करके मेरा मन बड़ा ही आनंदित हुआ। धन जननी धन भूमि धन धन नगरी धन देश, धन करनी धन कुल धन जहाँ सेवा प्रवेश। तो ऐसे जो सेवादार हैं धूरी के, जो सर्व भारतीय सेवा समिति जो सेवा कर रही है, ऐसे सेवादारों से सभी को प्रेरणा लेकर के सेवा में तत्पर रहना चाहिए। और नेत्रदान, कन्यादान और जो एक सिलाई कढ़ाई का जो इन्होंने बीड़ा उठाया हुआ बच्चियों को सिखाने का, जिनका एक भविष्य सुधरता है, चाहे कैसे भी परिवार में चली जाएं, वो अपने रोटी रोजी कमा करके अपने जीवन और अपने परिवार का गुजारा कर सकते हैं। तो ये संस्था धन्यवाद का पात्र है और ये धूरी सारी ही जो है धन्यवाद का पात्र है, जो इतनी छोटी सी एक शहर होते हुए भी इतनी बड़ी सेवा में तत्पर रहते हैं। कहीं भी चले जाओ, धूरी का नाम आपको मिलेगा। तो मैं इतना ही कहते हुए सारे धूरी निवासियों का और सर्व भारतीय सेवा समिति का तहे दिलों बहुत बहुत धन्यवाद करता हूँ, स्वागत करता हूँ, अभिनंदन करता हूँ। धन्यवाद। जय माता दी।
ਸਾਡੀ ਸੰਸਥਾ ਸਰਵ ਭਾਰਤੀਆ ਸੇਵਾ ਸਮਿਤੀ ਧੂਰੀ ਵੱਲੋਂ ਅੱਜ ਜਿਹੜਾ ਇਹ ਅੱਖਾਂ ਦੇ ਅਮ, ਮਰੀਜ਼ ਨੇ, ਅੱਖਾਂ ਤੋਂ ਲੋਕ ਸਹੀ ਤਰੀਕੇ ਨਾਲ ਦੇਖ ਨਹੀਂ ਸਕਦੇ, ਉਹਨਾਂ ਦੇ ਵਿੱਚ ਅਠਤਾਲੀਵਾਂ ਲੈਣ ਜਿਹੜਾ ਹੈ ਕੈਂਪ ਲਗਾਇਆ ਜਾ ਰਿਹਾ। ਇਹਦੇ ਵਿੱਚ ਆਮ ਜਿਹੜੇ ਲੋਕ ਆਏ ਨੇ, ਉਹਨਾਂ ਦੀਆਂ ਅੱਖਾਂ ਚੈੱਕ ਕੀਤੀਆਂ ਜਾਣਗੀਆਂ। ਜਿਹੜੇ ਲੋੜਵੰਦ ਲੋਕ ਹੋਣਗੇ, ਉਹਨਾਂ ਦੇ ਫੀਕੋ ਪੱਧਤੀ ਦੇ ਨਾਲ ਜਿਹੜੇ ਲੈਂਸ ਉਹ ਪਾਏ ਜਾਣਗੇ, ਤਾਂ ਕਿ ਜਿਹੜਾ ਹੈ ਉਹਨਾਂ ਨੂੰ ਆਉਣ ਵਾਲੇ ਜਿਹੜਾ ਅਗਲਾ ਜੀਵਨ ਹੈ ਉਹ ਸੌਖਾ ਨਿਕਲੇ, ਸੰਗਲੀ ਦੁਨੀਆ ਨੂੰ ਦੇਖ ਸਕਣ, ਉਹਨਾਂ ਨੂੰ ਕੋਈ ਤਕਲੀਫ ਨਾ ਆਵੇ। ਤੇ ਸਾਡੇ ਵੱਲੋਂ ਇਹ ਹੈ ਵੀ ਇਸ ਵਾਰ ਜਿਹੜਾ ਹੁਣ ਤੱਕ ਅਸੀਂ ਨੀਅਰ ਅਬਾਊਟ ਤੇਰਾਂ ਹਜ਼ਾਰ ਜਿਹੜੇ ਹੈ ਆਪਰੇ ਜਿਹੜਾ ਸਫਲ ਆਪਰੇਸ਼ਨ ਕਰ ਚੁੱਕੇ ਹਾਂ। ਤੇ ਪਿਛਲੇ ਕੈਂਪਾਂ ਦੇ ਵਿੱਚ ਜਿਹੜੇ ਸਾਡੇ ਕੋਲ ਟੀਮ ਆ ਰਹੀ ਹੈ ਮਨ ਡਾਕਟਰ ਮਨਪ੍ਰੀਤ ਸਿੰਘ ਪਟਿਆਲੇ ਤੋਂ, ਉਹਨਾਂ ਦਾ ਜਿਹੜਾ ਹੱਥ ਹੈ ਕਾਬਿਲੇ ਤਾਰੀਫ ਹੈ। ਮਤਲਬ ਪਤਾ ਮਾਲਕ ਨੇ ਉਹਨਾਂ ਦੇ ਹੱਥਾਂ ਦੇ ਵਿੱਚ ਕਿ ਇਹੋ ਜਿਹਾ ਹੁਨਰ ਭਰਿਆ ਹੋਇਆ ਵੀ ਜਿਹੜੇ ਵੀ ਮਰੀਜ਼ ਆਉਂਦੇ ਨੇ, ਉਹ ਉਹਨਾਂ ਨੂੰ ਦੁਆਵਾਂ ਦੇ ਕੇ ਸਾਨੂੰ ਉਹਨਾਂ ਨੂੰ ਵੀ ਦੁਆਵਾਂ ਦਿੰਦੇ ਨੇ, ਸਾਨੂੰ ਵੀ ਦੁਆਵਾਂ ਦੇ ਕੇ ਜਾਂਦੇ ਨੇ। ਉਹਨਾਂ ਦੁਆਵਾਂ ਦੇ ਨਾਲ ਹੀ ਸਾਡੀ ਸਾਡੀ ਸੰਸਥਾ ਸਰਵ ਭਾਰਤੀ ਸੇਵਾ ਸਮਿਤੀ ਧੂਰੀ ਇਸ ਟਾਈਮ ਪ੍ਰਧਾਨ ਰਕੇਸ਼ ਕੁਮਾਰ ਜੀ ਪ੍ਰਧਾਨਗੀ ਦੇ ਵਿੱਚ ਅੱਗੇ ਚੱਲ ਰਹੀ ਹੈ। ਆਪਣਾ ਚੇਅਰਮੈਨ ਸਾਡੇ ਗਿਆਨ ਚੰਦ ਜੀ ਵੀ, ਆਪਣਾ ਪੂਰਨ ਚੰਦ ਸਿੰਗਲਾ ਜੀ ਜਾਂ ਦੂਸਰਾ ਟੇਕ ਬਹਾਦਰ ਜੀ, ਜਿਹੜੇ ਲੋਕ ਸਾਡੇ ਨਾਲ ਸਾਡੇ ਨਾਲ ਜੁੜੇ ਹੋਏ ਨੇ, ਮਤਲਬ ਉਹਨਾਂ ਦੇ ਨਾਲ ਜੁੜ ਕੇ ਇੱਕ ਬਹੁਤ ਨਵੀਂ ਟੀਮ, ਜਿਹੜੇ ਯੰਗ ਬਲੱਡ ਸਾਡੇ 'ਚ ਆ ਗਿਆ, ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰਕੇ ਅੱਗੇ ਵਧ ਰਹੇ ਨੇ। ਤੇ ਸ਼ਹਿਰ ਵਾਸੀਆਂ ਦਾ ਸਾਡੇ ਵਿੱਚ ਅੱਜ ਅੱਜ ਤਾਂ ਸਾਨੂੰ ਜਿਹੜਾ ਅਸੀਂ ਆਪਣੇ ਆਪ ਨੂੰ ਬਹੁਤ ਬੜਭਾਗੀ ਗਿਣਦੇ ਹਾਂ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ ਵੀ ਉਹਨਾਂ ਨੇ ਆਪਣੇ ਬੜਮੂਲੇ ਟਾਈਮ 'ਚੋਂ, ਬਹੁਤ ਬੜੇ ਰੁਝੇਵੇਂ 'ਚੋਂ, ਸਿਹਤ ਠੀਕ ਹੋਣ ਦੇ ਬਾਵਜੂਦ ਇੱਥੇ ਆ ਕੇ ਸਾਡੇ ਉਹਨੂੰ ਆਸ਼ੀਰਵਾਦ ਦਿੱਤਾ ਤੇ ਅਸੀਂ ਉਹਨਾਂ ਦੇ ਆਭਾਰੀ ਹਾਂ ਤੇ ਹਮੇਸ਼ਾ ਉਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਨਤਮਸਤਕ ਰਹਾਂਗੇ। ਤੇ ਜਿਹੜੇ ਸਾਨੂੰ ਇਸ ਕਹਿਣਾ ਕੈਂਪਾਂ ਦੇ ਵਿੱਚ ਸਾਨੂੰ ਸ਼ਹਿਰ ਵਾਸੀਆਂ ਦਾ ਵੀ ਭਰਪੂਰ ਸਹਿਯੋਗ ਮਿਲਦਾ ਹੈ, ਪ੍ਰੈਸ ਦਾ ਭਰਪੂਰ ਸਹਿਯੋਗ ਮਿਲਦਾ ਹੈ। ਪ੍ਰੈਸ ਜਿਹੜਾ ਚੌਥਾ ਸਤੰਭ ਹੈ ਇਸ ਦੁਨੀਆ ਦਾ, ਉਹ ਸਾਡੇ ਨਾਲ ਜੁੜ ਕੇ ਅਸੀਂ ਆਪਣੇ ਆਪ ਨੂੰ ਬੜਭਾਗੀ ਗਿਣਦੇ ਹਾਂ।
ਸੰਸਥਾ ਵੱਲੋਂ ਇਸ ਤੋਂ ਇਲਾਵਾ ਵੀ ਹੋਰ ਕੋਈ ਉਪਰਾਲੇ ਕੀਤੇ ਜਾਂਦੇ ਨੇ?
ਇਸੇ ਇਲਾਵਾ ਜਿਹੜੀ ਸਾਡੀ ਸੰਸਥਾ ਹੈ ਲੜਕੀਆਂ ਦੇ ਵਾਸਤੇ ਜਿਹੜਾ ਸਿਲਾਈ ਕਢਾਈ ਸੈਂਟਰ, ਤੇ ਜਿਹੜੇ ਬਿਆਲੀ ਬੈਚ ਸਾਡੇ ਹੁਣ ਤੱਕ ਨਿਕਲ ਚੁੱਕੇ ਨੇ ਤੇ ਉਹਦੇ 'ਚ ਪੱਚੀ ਲੜਕੀਆਂ ਹਰੇਕ ਬੈਚ 'ਚ ਹੁੰਦੀਆਂ ਨੇ ਤੇ ਆਪਣਾ ਸੋਲਾਂ ਬੈਚ ਸਾਡੇ ਜਿਹੜੇ ਉਹ ਚਾਰ ਸੌ ਲੜਕੀਆਂ ਜਿਹੜੀਆਂ beauty parlour and skin care ਦਾ ਉਹ ਕੋਰਸ ਕਰ ਚੁੱਕੀਆਂ ਨੇ। ਜਿਹੜੇ ਇਹ ਲੜਕੀਆਂ, ਲੜਕੀ ਜਿਹੜੀ ਸਿਲਾਈ ਕਟਾਈ ਵਾਲੀ ਸੈਂਟਰ ਹੈ, ਉਹਦੇ ਵਿੱਚ ਅਸੀਂ ਇੱਕ ਸਰਟੀਫਿਕੇਟ ਤੇ ਇੱਕ ਨਈ ਸਿਲਾਈ ਮਸ਼ੀਨ ਅਸੀਂ ਕੋਰਸ ਪੂਰਾ ਹੋਣ ਤੋਂ ਬਾਅਦ ਦਿੰਦੇ ਹਾਂ। ਤੇ ਜਿਹੜੇ ਬਿਊਟੀ ਐਂਡ ਸਕਿਨ ਕੇਅਰ ਦਾ, ਉਹਦੇ 'ਚ ਉਹਨਾਂ ਨੂੰ ਇੱਕ ਕਿੱਟ ਤੇ ਇੱਕ ਸਰਟੀਫਿਕੇਟ ਦਿੰਦੇ ਹਾਂ। ਚਾਰ ਸੌ ਲੜਕੀ ਸਾਡੇ ਕੋਲ ਜਿਹੜਾ ਹੈ ਕੰਪਿਊਟਰ ਸਿੱਖ ਕੇ ਜਾ ਚੁੱਕੀ ਹੈ, ਜਿਹੜੀ ਇਹ ਲੜਕੀਆਂ ਜਾ ਕੇ ਦਸ ਹਜ਼ਾਰ ਤੋਂ ਲੈ ਕੇ ਪੰਦਰਾਂ ਹਜ਼ਾਰ ਰੁਪਏ ਤੱਕ ਪਰ ਮੰਥ ਆਪਣੇ ਇਨਕਮ, ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਰਹੀਆਂ ਨੇ। ਇਸ ਦੇ ਨਾਲ ਹੀ ਜਿਹੜੀ ਸੰਸਥਾ ਸਾਡੀ ਸੰਸਥਾ ਸਰਵ ਭਾਰਤੀਆ ਸੇਵਾ ਸਮਿਤੀ ਪੰਜਾਬ ਲੈਵਲ ਤੇ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਬੱਤੀ ਸੰਸਥਾਵਾਂ ਦੀ ਇੱਕ ਹੈੱਡ ਆਫਿਸ ਧੂਰੀ ਹੈ ਤੇ ਉੱਥੇ ਜਾ ਕੇ ਜਿਹੜਾ ਨੈਣਾ ਦੇਵੀ, ਮਨਸਾ ਦੇਵੀ, ਹਰਿਦੁਆਰ, ਇਲਾਹਾਬਾਦ ਜਿਹੜਾ ਹੈ ਭੰਡਾਰਾ, ਵਲੰਟੀਅਰ ਸੇਵਾ ਤੇ ਮੈਡੀਕਲ ਕੈਂਪ ਦੇ ਵਿੱਚ ਸਹਿਯੋਗ ਕਰਦੀ ਹੈ। ਤੇ ਉੱਥੇ ਜਾ ਕੇ ਵੀ ਯਾਤਰੀਆਂ ਦੀ ਸੁਵਿਧਾ ਵਾਸਤੇ ਜਿਹੜੇ ਅਸੀਂ ਇਹ ਸਾਰੇ ਵਲੰਟੀਅਰ ਸੇਵਾ ਜਾਂ ਭੰਡਾਰਾ ਉੱਥੇ ਲਗਾਏ, ਮੈਡੀਕਲ ਕੈਂਪ ਲਗਾਉਂਦੇ ਹਾਂ। ਤੇ ਲੋਕਲ ਜਿਹੜੇ ਧਾਰਮਿਕ ਜਾਂ ਸਮਾਜਿਕ ਪ੍ਰੋਗਰਾਮ ਹੁੰਦੇ ਆ, ਉਹਦੇ ਵਿੱਚ ਵੀ ਜਿਹੜੀ ਸਰਵ ਭਾਰਤੀ ਸੇਵਾ ਸਮਿਤੀ ਦੇ ਜਿਹੜੇ ਵਲੰਟੀਅਰ ਨੇ ਉਹ ਵੱਧ ਚੜ੍ਹ ਕੇ ਆਪਣਾ ਹਿੱਸਾ ਪਾਉਂਦੇ ਨੇ। ਤੇ ਸੰਸਥਾ ਦਾ ਇਸ ਟਾਈਮ ਧੂਰੀ ਦੇ ਵਿੱਚ ਇੱਕ ਆਪਣਾ ਉੱਨੀ ਸੌ ਛਿਆਹਠ ਤੋਂ ਲੈ ਕੇ ਹੁਣ ਤੱਕ ਜਿਹੜੀ ਸੰਸਥਾ ਹੈ ਦਿਨੋਂ ਦਿਨ ਰਾਤ ਚੌਗੁਣੀ ਤਰੱਕੀ ਕਰਕੇ ਅੱਗੇ ਵਧ ਰਹੀ ਹੈ। ਤੇ ਮੈਂ ਸਾਰੇ ਸਭ ਕੋਲੋਂ ਇਹ ਆਸ ਕਰੂੰਗਾ ਵੀ ਸਾਨੂੰ ਇਹੋ ਜਿਹਾ ਆਸ਼ੀਰਵਾਦ ਚਾਹੇ ਵੀ ਅਸੀਂ ਰਹੀਏ ਨਾ ਰਹੀਏ, ਲੇਕਿਨ ਸਾਡੀ ਜਿਹੜੀ ਸੰਸਥਾ ਉਹ ਹਮੇਸ਼ਾ ਅੱਗੇ ਵਧਦੀ ਰਹੇ।
ਲਿਆਓ ਵੀ।